ਚੌਵੀ ਦਾ ਸਾਲ ਸੀ ਜਿਹੜਾ ਇੱਕ ਬੜਾ ਇਸ ਪੱਖ ਤੋਂ ਰਾਜਨੀਤਿਕ ਤੌਰ ਤੇ ਬੜਾ ਜਿਹੜਾ ਹੈ ਸਸਪੈਂਸ ਭਰਿਆ ਬਣਿਆ ਰਿਹਾ। ਬੀਜੇਪੀ ਪਾਰਟੀ ਸਾਰਾ ਸਾਲ ਪਿਛਲੇ ਸਾਲ ਜਿਹੜਾ ਹੈ ਤੇਈ ਦੇ ਵਿੱਚ ਤੇ ਲਗਾਤਾਰ ਇਹ ਕਹਿੰਦੀ ਆ ਰਹੀ ਸੀ ਕਿ ਅਸੀਂ ਚੌਵੀ ਦੇ ਵਿੱਚ ਜਿਹੜਾ ਹੈ ਚਾਰ ਸੌ ਤੋਂ ਪਾਰ ਸੀਟਾਂ ਲੈ ਕੇ ਜਾਣੀਆਂ, ਪਰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਦੋਸਤੋ, ਤੁਸੀਂ ਦੇਖ ਰਹੇ ਹੋ YouTube channel Ip Lachhman Sahota. ਅੱਜ ਸਾਲ ਦੋ ਹਜ਼ਾਰ ਚੌਵੀ ਦਾ ਲਾਸਟ ਦਿਨ ਇਕੱਤੀ ਦਸੰਬਰ। ਸੋ ਆਓ ਇਕੱਤੀ ਦਸੰਬਰ ਨੂੰ ਯਾਦ ਕਰਦੇ ਹਾਂ, ਇਹਨੂੰ ਅਲਵਿਦਾ ਆਖੀਏ ਅਤੇ ਆਉਣ ਵਾਲੇ ਦੋ ਹਜ਼ਾਰ ਪੱਚੀ ਨੂੰ ਜਿਹੜਾ ਹੈ ਸਵਾਗਤ ਕਰੀਏ। ਦੋਸਤੋ, ਵੀਡੀਓ ਨੂੰ ਦੇ ਵਿੱਚ ਆਪਾਂ ਜਿਹੜੀਆਂ ਸਾਡੀਆਂ ਕੌੜੀਆਂ ਮਿੱਠੀਆਂ ਯਾਦਾਂ ਸਾਂਝੀਆਂ ਕਰਾਂਗੇ ਤੇ ਆਉਣ ਵਾਲੇ ਸਮੇਂ ਦੇ ਲਈ ਦੁਆਵਾਂ ਕਰਾਂਗੇ। ਉਮੀਦ ਹੈ ਤੁਹਾਨੂੰ ਸਾਡੀ ਵੀਡੀਓ ਚੰਗੀ ਰਹੂਗੀ, ਲੱਗੂਗੀ ਤੇ ਤੁਸੀਂ ਇਸ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋਗੇ ਔਰ ਉਮੀਦ ਕਰਦੇ ਹਾਂ ਤੁਸੀਂ ਸਾਡੇ ਚੈਨਲ ਨਾਲ ਜੁੜੇ ਰਹੋ। ਚੈਨਲ ਦੇ ਨਾਲ ਜੁੜ ਕੇ ਤੁਸੀਂ ਜਿਸ ਤਰ੍ਹਾਂ ਪਹਿਲਾਂ ਪਿਛਲੇ ਵਾਰ ਕਾਫੀ ਵਧੀਆ ਪਿਆਰ ਦਿੱਤਾ ਤੇ ਇਸ ਵਾਰ ਫੇਰ ਤੁਸੀਂ ਅਗਲੇ ਅਗਲਾ ਸਾਲ ਸਾਡੇ ਲਈ ਬਹੁਤ ਵਧੀਆ ਖੁਸ਼ੀਆਂ ਤੇ ਖੇੜਿਆਂ ਭਰਿਆ ਹੋਵੇਗਾ। ਤੇ ਸੋ ਆਓ ਆਪਾਂ ਲੇਖਾ ਜੋਖਾ ਕਰਦੇ ਦੋ ਹਜ਼ਾਰ ਚੌਵੀ ਨੂੰ ਅਲਵਿਦਾ ਆਖੀਏ ਤੇ ਆਉਣ ਵਾਲੇ ਦੋ ਹਜ਼ਾਰ ਪੱਚੀ ਨੂੰ ਜਿਹੜਾ ਹੈ ਜੀ ਆਇਆਂ ਕਹੀਏ। ਸੋ ਆਪਾਂ ਗੱਲ ਕਰਦੇ ਹਾਂ ਜਿਹੜਾ ਹੈ ਇੱਕ ਦਸੰਬਰ ਇੱਕ ਜਨਵਰੀ ਦੋ ਹਜ਼ਾਰ ਚੌਵੀ ਤੋਂ ਲੈ ਕੇ ਤਿਲ ਤੱਕ ਇਸ ਸਾਲ ਬਹੁਤ ਵਧੀਆ ਦਿਨ ਰਿਹਾ ਸਾਡੇ ਲਈ, ਲਗਭਗ ਸਮੁੱਚੇ ਦੇਸ਼ ਵਾਸੀਆਂ ਲਈ ਕਾਫੀ ਇਹ ਠੀਕ ਠਾਕ ਬਣਾ ਰਿਹਾ, ਕੋਈ ਅਜਿਹੀ ਵੱਡੀ ਜਿਹੜੀ ਹੈ ਉਥਲ ਪੁਥਲ ਦੇਸ਼ ਦੇ ਵਿੱਚ ਨਹੀਂ ਹੋਈ। ਤਾਂ ਇੱਕੋ ਹੀ ਇੱਕ ਜਿਹੜੀ ਨਵੀਂ ਗੱਲ ਜਿਹੜੀ ਉਹ ਆਈ ਹੈ, ਉਹ ਆਈ ਸੀ ਕਿ ਦੇਸ਼ ਨੂੰ ਦੁਬਾਰਾ ਫਿਰ ਅਸੀਂ ਆਪਣਾ ਜਿਹੜਾ ਹੈ ਪੁਰਾਣੀ ਸਰਕਾਰ ਜਿਹੜੀ ਪਿਛਲੇ ਦਸ ਸਾਲ ਤੋਂ ਚੱਲੀ ਆ ਰਹੀ ਸੀ ਉਸ ਨੂੰ ਦੁਬਾਰਾ ਰਿਪੀਟ ਕੀਤਾ ਦੇਸ਼ ਵਾਸੀਆਂ ਨੇ। ਇਲੈਕਸ਼ਨ ਹੋਈ ਦੋ ਜੂਨ ਦੋ ਹਜ਼ਾਰ ਚੌਵੀ ਦੇ ਵਿੱਚ ਤੇ ਦੁਬਾਰਾ ਪ੍ਰਧਾਨ ਮੰਤਰੀ ਜੀ ਸਾਡੇ ਨਰਿੰਦਰ ਮੋਦੀ ਮੋਦੀ ਜੀ ਜਿਹੜੇ ਹੈ ਤੀਸਰੀ ਟਰਮ ਦੀ ਜਿਹੜੀ ਹੈ ਵਾਰੀ ਉਹ ਲੈਣ ਲੱਗੇ ਹੋਏ ਆ। ਦੋ ਹਜ਼ਾਰ ਚੌਵੀ ਦਾ ਸਾਲ ਸੀ ਜਿਹੜਾ ਇੱਕ ਬੜਾ ਇਸ ਪੱਖ ਤੋਂ ਰਾਜਨੀਤਿਕ ਤੌਰ ਤੇ ਬੜਾ ਜਿਹੜਾ ਹੈ ਸਸਪੈਂਸ ਭਰਿਆ ਬਣਿਆ ਰਿਹਾ। ਬੀਜੇਪੀ ਪਾਰਟੀ ਸਾਰਾ ਸਾਲ ਪਿਛਲੇ ਸਾਲ ਜਿਹੜਾ ਹੈ ਤੇਈ ਦੇ ਵਿੱਚ ਤੇ ਲਗਾਤਾਰ ਇਹ ਕਹਿੰਦੀ ਆ ਰਹੀ ਸੀ ਕਿ ਅਸੀਂ ਚੌਵੀ ਦੇ ਵਿੱਚ ਜਿਹੜਾ ਹੈ ਚਾਰ ਸੌ ਤੋਂ ਪਾਰ ਸੀਟਾਂ ਲੈ ਕੇ ਜਾਣੀਆਂ, ਪਰ ਅਤੇ ਸੰਵਿਧਾਨ ਬਦਲਣ ਦੀਆਂ ਗੱਲਾਂ ਚੱਲਦੀਆਂ ਸੀ। ਬੀਜੇਪੀ ਪਾਰਟੀ ਦੇ ਬਹੁਤ ਹੀ ਜਿਹੜੀਆਂ ਛੋਟੀਆਂ ਪਾਰਟੀਆਂ ਜਿਹੜਾ ਉਹਨਾਂ ਦੀਆਂ ਜਿਹੜੀਆਂ ਹੈ ਰਾਸ਼ਟਰੀ ਸਵੈਮ ਸੇਵਕ ਸੰਘ ਨਾਲ ਜੁੜੀਆਂ ਹੋਈਆਂ ਜਥੇਬੰਦੀਆਂ ਨੇ, ਹਿੰਦੂਵਾਦੀ ਸੰਗਠਨ ਨੇ, ਉਹਨਾਂ ਦੀ ਮੰਗ ਸੀ ਕਿ ਅਸੀਂ ਬੀਜੇਪੀ ਨੂੰ ਦੁਬਾਰਾ ਸੱਤਾ 'ਚ ਲਿਆ ਕੇ ਚਾਰ ਸੌ ਸੀਟਾਂ ਤੋਂ ਪਾਰ ਕਰਕੇ ਸਪਸ਼ਟ ਬਹੁਮਤ ਨਾਲ ਜਿਹੜਾ ਹੈ ਦੋ ਤਿਹਾਈ ਬਹੁਮਤ ਨਾਲ ਕੇਂਦਰ ਦੇ ਵਿੱਚ ਸਰਕਾਰ ਬਣਾ ਕੇ ਭਾਰਤ ਦੇਸ਼ ਦਾ ਸੰਵਿਧਾਨ ਜਿਹੜਾ ਹੈ ਬਦਲ ਦਾਂਗੇ। ਪਰ ਕਾਂਗਰਸ ਦੀ ਸਟ੍ਰੈਟਜੀ, ਬਾਕੀ ਲੋਕਾਂ ਦਾ ਸੁਚੇਤ ਹੋਣਾ ਔਰ ਜਿਹੜਾ ਹੈ ਬੀਜੇਪੀ ਦਾ ਨਜਾਇਜ਼ ਕੱਟੜਪਣਾ ਉਸ ਨੂੰ ਜਿਹੜਾ ਹੈ ਤਿੰਨ ਸੌ ਤੋਂ ਵੀ ਪਾਰ ਨਹੀਂ ਜਾਣ ਦਿੱਤਾ, ਤੋਂ ਖੁਦ ਬੀਜੇਪੀ ਦੋ ਸੌ ਵੀਹ ਬੂਥ ਤੇ ਰਹਿ ਗਈ ਤੇ ਔਰ ਕੁੱਲ ਮਿਲਾ ਕੇ ਸਾਰੀਆਂ ਸੀਟਾਂ ਉਹਨਾਂ ਦੀਆਂ ਸਮੁੱਚੀ ਐਨਡੀਏ ਦੀਆਂ ਜਿਹੜੀਆਂ ਤਿੰਨ ਦੋ ਸੌ ਪਚਾਨਵੇਂ ਤੱਕ ਬਣੀ ਔਰ ਸਰਕਾਰ ਬਣਦੀ ਨਜ਼ਰ ਬਣੀ ਉਹਨਾਂ ਦੀ। ਔਰ ਦੇਸ਼ ਦਾ ਸੰਵਿਧਾਨ ਬਚਿਆ। ਜਿਨ੍ਹਾਂ ਲੋਕਾਂ ਨੂੰ ਸੰਵਿਧਾਨ ਦੇ ਵਿੱਚ, ਬਾਬਾ ਸਾਹਿਬ ਦੇ ਸੰਵਿਧਾਨ ਦੇ ਵਿੱਚ ਜਾਂ ਸੰਵਿਧਾਨ ਘਾੜਿਆਂ ਦੇ ਵਿੱਚ ਆਸਥਾ ਸੀ, ਉਹਨਾਂ ਦੀ ਜਾਨ 'ਚ ਜਾਨ ਆਈ ਕਿ ਸਾਡਾ ਦੇਸ਼ ਇਸ ਵਕਤ ਅਸੀਂ ਦੁਬਾਰਾ ਭਾਰਤ ਦਾ ਸੰਵਿਧਾਨ ਜਿਹੜਾ ਪਹਿਲਾਂ ਵਾਲੀ ਤਾਕਤ ਨਾਲ, ਲੋਕਤੰਤਰ ਜਿਹਦੇ ਵਿੱਚ ਮਜ਼ਬੂਤ ਜਿਹੜੇ ਹੈ ਆਪੋਜੀਸ਼ਨ ਵਾਲਾ ਦੇਸ਼ ਦੁਬਾਰਾ ਸਰਕਾਰ ਚੁਣੀ ਗਈ। ਤਾਂ ਇਹ ਸਾਡੇ ਲਈ ਇੱਕ ਚੰਗੀ ਖਬਰ ਸੀ ਔਰ ਕੁਝ ਸ਼ੰਕੇ ਸੀ। ਉਸ ਤੋਂ ਇਲਾਵਾ ਫਿਰ ਹੋਰ ਵੀ ਬਹੁਤ ਕੁਝ ਵਧੀਆ ਹੋਇਆ। ਦੇਸ਼ ਨੇ ਕਾਫੀ ਤਰੱਕੀ ਵੀ ਕੀਤੀ, ਦੇਸ਼ਾਂ ਵਿਦੇਸ਼ਾਂ ਚਰਚਾਵਾਂ ਰਹੀਆਂ, ਕੁਝ ਘਟਨਾਵਾਂ ਕੌੜੀਆਂ ਵੀ ਹੋਈਆਂ। ਲਾਸਟ ਦੇ ਵਿੱਚ ਪੰਜਾਬ ਦੇ ਲਈ ਜਿਹੜੀ ਹੈ ਸਭ ਤੋਂ ਜਿਹੜਾ ਹੈ ਕੇਂਦਰ ਸਰਕਾਰ ਨਾਲ ਲਗਾਤਾਰ ਕਿਸਾਨ ਮਜ਼ਦੂਰ ਜਿਹੜਾ ਏਕਤਾ ਦਾ ਜਿਹੜਾ ਪਾਲਾ ਪਿਆ ਹੋਇਆ ਹੋਇਆ ਔਰ ਇਸ ਵਕਤ ਚੌਂਤੀ ਤੋਂ ਪੈਂਤੀ ਦਿਨ ਹੋ ਗਏ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਉਹ ਮਰਨ ਵਰਤ ਤੇ ਬੈਠੇ ਔਰ ਐਮਐਸਪੀ ਦਾ ਜਿਹੜੀ ਉਹਨਾਂ ਦੀ ਸਭ ਤੋਂ ਵੱਡੀ ਮੰਗ ਆ ਪੰਜਾਬ ਦੇ ਕਿਸਾਨਾਂ ਦੀ ਕਿ ਪੰਜਾਬ ਦੇ ਵਿੱਚ ਜਿਹੜੀਆਂ ਵੱਧ ਤੋਂ ਵੱਧ ਫਸਲਾਂ ਨੂੰ ਜਿਹੜਾ ਹੈ ਮਿਨੀਮਮ ਸਪੋਰਟ ਪ੍ਰਾਈਸ ਦੇ ਉੱਤੇ ਖਰੀਦਿਆ ਜਾਵੇ, ਪਰ ਸਰਕਾਰ ਵਰਲਡ ਬੈਂਕ ਦੇ ਨਾਲ ਜੁੜੀ ਹੋਣ ਕਰਕੇ ਕੇਂਦਰ, ਅਸੀਂ ਕਿਉਂਕਿ ਵਰਲਡ ਬੈਂਕ ਨਾਲ ਜੁੜੇ ਹੋਏ ਆ ਭਾਰਤ ਦਾ ਉੱਨੀ ਸੌ ਇਕਾਨਵੇਂ ਬਾਨਵੇਂ ਤੋਂ ਡਬਲਯੂ ਟੀ ਓ ਨਾਲ ਜੁੜਨ ਤੋਂ ਬਾਅਦ ਅਸੀਂ ਉਹਦੇ ਵਿੱਚੋਂ ਬਾਹਰ ਵੀ ਨਹੀਂ ਆ ਸਕਦੇ ਤੇ ਦੇਸ਼ ਦੀ ਅਰਥ ਵਿਵਸਥਾ ਨੂੰ ਅਸੀਂ ਸਾਡੇ ਆਮ ਲੋਕਾਂ ਦੇ ਮੁਤਾਬਕ ਨਹੀਂ ਚਲਾਇਆ ਜਾ ਸਕਦਾ। ਪਰ ਕਿਸਾਨ ਹੈ ਜਿਹੜੇ ਉਹ ਦੇਸ਼ ਦੀ ਰੀੜ੍ਹ ਦੀ ਹੱਡੀ ਨੇ, ਵੱਡੇ ਅੰਨਦਾਤਾ ਨੇ ਔਰ ਦੇਸ਼ ਦਾ ਬਹੁਤ ਸਾਰਾ ਜਿਹੜਾ ਕਾਰੋਬਾਰ ਆ ਉਹ ਕਿਸਾਨਾਂ ਦੇ ਸਿਰ ਤੇ ਖੜਾ ਔਰ ਕਿਸਾਨ ਜਥੇਬੰਦੀਆਂ ਦੀ ਆਗੂ ਸਾਹਿਬਾਨਾਂ ਦੀ ਇਹ ਵਾਰ-ਵਾਰ ਦਲੀਲ ਹੈ ਕਿ ਜੇਕਰ ਕਿਸਾਨੀ ਬਚੂਗੀ, ਕਿਸਾਨ ਬਚਣਗੇ, ਤਾਂ ਸਾਡੀ ਜਿਹੜੇ ਦੇਸ਼ ਦੀ ਇੰਡਸਟਰੀ ਆ ਉਹ ਬਹੁਤੀ ਖੇਤੀ ਆਧਾਰਿਤ ਹੈ ਤੇ ਉਹ ਬਚੂਗੀ। ਤਾਂ ਇਸ ਤਰ੍ਹਾਂ ਇੱਕ ਲੰਬੀ ਕਸਮਕਸ ਚੱਲੀ ਆ ਰਹੀ ਹੈ ਜਿਹਦਾ ਹਾਲ ਤੱਕ ਕੋਈ ਨਤੀਜਾ ਨਹੀਂ ਆਇਆ। ਕੱਲ ਤੀਹ ਤਰੀਕ ਤੱਕ ਲਗਾਤਾਰ ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਦੇ ਆਦੇਸ਼ਾਂ ਤੇ ਪੰਜਾਬ ਸਰਕਾਰ ਦੇ ਜਿਹੜੇ ਵੱਡੇ ਵੱਡੇ ਉੱਚ ਅਧਿਕਾਰੀ ਸੀ, ਭਾਰਤ ਸਰਕਾਰ ਦੇ ਉੱਚ ਅਧਿਕਾਰੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਮਿਲਣ ਗਏ, ਪਰ ਉਹਨਾਂ ਨੇ ਆਪਣਾ ਜਿਹੜਾ ਮਰਨ ਵਰਤ ਤਿਆਗਣ ਤੋਂ ਕੋਰੀ ਨਾ ਕਰ ਦਿੱਤੀ। ਸੋ ਇਹ ਸਾਡੀ ਪਿਛਲੇ ਸਾਲ ਦੀ ਜਿਹੜੀ ਸੀਗੀ ਕਿਸਾਨਾਂ ਤੇ ਕੇਂਦਰ ਸਰਕਾਰ ਦੀ ਤਣਾ ਤਣੀ ਵਿੱਚ ਚੱਲਦੀ ਆ ਰਹੀ ਹੈ। ਹੋਰ ਵੀ ਬਹੁਤ ਸਾਰੀਆਂ ਘਟਨਾਵਾਂ ਵਾਪਰੀਆਂ ਪਿਛਲੇ ਸਾਲ। ਸਮੁੱਚੇ ਦੇਸ਼ ਦੇ ਵਿੱਚ ਤਾਮਿਲਨਾਡੂ ਨਾਲ ਕਾਫੀ ਕਸਮ ਕਸ ਚੱਲਦਾ ਰਿਹਾ ਤੇ ਇੱਧਰ ਜਿਹੜਾ ਹੈ ਪੰਜਾਬ ਦੇ ਵਿੱਚ ਜਿਹੜੀਆਂ ਸੰਘਰਸ਼ੀ ਜਥੇਬੰਦੀਆਂ ਨੇ ਉਹਨਾਂ ਨੇ ਬਹੁਤ ਜ਼ੋਰ ਲਾਉਣ ਦੇ ਬਾਵਜੂਦ ਵੀ ਪੰਜਾਬ ਦੀ ਜਿਹੜੀ ਸਰਕਾਰ ਆ ਉਹਨੂੰ ਜਿਮਨੀ ਚੋਣਾਂ ਦੇ ਵਿੱਚ ਠੱਲ ਨਹੀਂ ਪਾ ਸਕੀ। ਇਕੱਲੀ ਬਰਨਾਲਾ ਸੀਟ ਤੋਂ ਇਲਾਵਾ ਪੰਜਾਬ ਦੇ ਵਿੱਚ ਦੁਬਾਰਾ ਪਹਿਲਾਂ ਵਾਲੀ ਚੜ੍ਹਤ ਹੀ ਆਮ ਆਦਮੀ ਪਾਰਟੀ ਦੀ ਬਣੀ ਹੋਈ ਆ। ਪਰ ਪੰਜਾਬ ਸਰਕਾਰ ਨੇ ਜਿਹੇ ਜਿਹੀਆਂ ਉਮੀਦਾਂ ਸੀ ਦੋ ਹਜ਼ਾਰ ਚੌਵੀ ਦੇ ਵਿੱਚ, ਉਹ ਬਿਲਕੁਲ ਪੰਜਾਬ ਸਰਕਾਰ ਉਮੀਦਾਂ ਤੋਂ ਉਲਟ ਚੱਲੀ ਹੈ ਔਰ ਲੋਕਾਂ ਦੇ ਪੱਖ ਦੇ ਵਿੱਚ ਜਿਹੜਾ ਹੈ ਪੰਜਾਬ ਦਾ ਕੋਈ ਵੀ ਵਰਗ ਜਿਹੜੇ ਪੰਜਾਬ ਸਰਕਾਰ ਤੋਂ ਖੁਸ਼ ਨਹੀਂ ਹੈ। ਉਮੀਦ ਕਰਦੇ ਹਾਂ, ਲਾਸਟ ਸਮਾਂ ਹੈ ਜਿਹੜਾ ਹੈ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦੇ ਸਮੁੱਚੀ ਸਰਕਾਰ ਆ ਜਿਹੜੀ ਹੈ ਉਹ ਵੱਡੇ ਫਤਵੇ ਨਾਲ ਜਿੱਤ ਕੇ ਆਈ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਉਹ ਦੋ ਸਾਲ ਪੱਚੀ ਤੋਂ ਸਤਾਈ ਤੱਕ ਜਿਹੜਾ ਉਹਨਾਂ ਦਾ ਸਮਾਂ ਰਹਿ ਗਿਆ, ਉਹਦੇ ਵਿੱਚ ਉਹ ਪੂਰੇ ਜ਼ੋਰ ਨਾਲ ਲੋਕਾਂ ਨੂੰ ਇੱਕ ਜਿਹੜਾ ਹੈ ਉਮੀਦਾਂ ਤੇ ਉਤਰਨ ਦੀ ਕੋਸ਼ਿਸ਼ ਕਰਨ, ਇਹ ਅਸੀਂ ਦੁਆ ਕਰਦੇ ਹਾਂ। ਬਾਕੀ ਗੱਲ ਜਿਹੜਾ ਦੋ ਹਜ਼ਾਰ ਚੌਵੀ ਸਾਲ ਦਾ ਜਿਹੜਾ ਵਰ੍ਹਾ ਸੀ, ਉਹ ਮਜ਼ਦੂਰਾਂ ਲਈ, ਪੰਜਾਬ ਦਿਆਂ ਲਈ ਬੜਾ ਦੁਖਦਾਈ ਰਿਹਾ, ਕਿਉਂਕਿ ਪੰਜਾਬ ਸਰਕਾਰ ਨੇ ਇੱਕ ਵੀ ਮਜ਼ਦੂਰਾਂ ਦੇ ਲਈ ਕੋਈ ਕੰਮ ਨਹੀਂ ਕੀਤੇ, ਨਾ ਹੀ ਮਜ਼ਦੂਰਾਂ ਨਾਲ ਕੋਈ ਬੈਠਕ ਕੀਤੀ। ਐਜੂਕੇਸ਼ਨ ਦਾ ਵੀ ਜਿਹੜਾ ਹਾਲ ਬਹੁਤਾ ਵਧੀਆ ਨਹੀਂ ਰਿਹਾ। ਹੁਣੇ ਹੁਣੇ ਖਬਰ ਆਈ ਹੈ ਕਿ ਠੰਡ ਵਧਣ ਦੇ ਕਰਕੇ ਛੁੱਟੀਆਂ ਵੀ ਜਿਹੜੀਆਂ ਹੈ ਇੱਕ ਤੋਂ ਲੈ ਕੇ ਸੱਤ ਜਨਵਰੀ ਤੱਕ ਕਰਤੀਆਂ। ਇਸ ਤੋਂ ਇਲਾਵਾ ਜਿਹੜਾ ਪੰਜਾਬ ਦੇ ਪਾਣੀਆਂ ਦਾ ਮੁੱਦਾ ਰਿਹਾ, ਉਹ ਬੜਾ ਗਰਮਾਇਆ ਰਿਹਾ। ਪੰਜਾਬ ਦੇ ਪਾਣੀ ਨੂੰ ਬਚਾਉਣ ਦੇ ਲਈ ਕਾਲੇ ਪਾਣੀ ਦਾ ਮੋਰਚਾ ਲੱਗਿਆ, ਜਿਹਦੇ ਵਿੱਚ ਵੱਡੇ ਪੱਧਰ ਦੇ ਉੱਤੇ ਲੱਖਾ ਸਿਧਾਣਾ, ਅਮਿਤਜੋਤ ਮਾਨ ਨੂੰ, ਜਿਹੜਾ ਮਨਤੋਜ ਹੈਗੇ ਬਾਬੂ ਸਿੰਘ ਮਾਨ ਦੇ ਬੇਟੇ, ਜੋ ਕਿ ਫਿਲਮਕਾਰ ਨੇ, ਉਹਨਾਂ ਨੂੰ ਬੜਾ ਵੱਡਾ ਸਮਰਥਨ ਮਿਲਿਆ ਪੰਜਾਬ ਦਾ। ਔਰ ਪ੍ਰਵਾਸੀਆਂ ਦਾ, ਮਜ਼ਦੂਰਾਂ ਦਾ ਜਿਹੜਾ ਮੁੱਦਾ ਹੈ, ਉਹ ਪੂਰੇ ਪੰਜਾਬ ਦੇ ਵਿੱਚ ਖੜਕਦਾ ਰਿਹਾ। ਵੱਖ-ਵੱਖ ਥਾਵਾਂ ਤੇ ਪ੍ਰਵਾਸੀ ਮਜ਼ਦੂਰਾਂ ਦੁਆਰਾ ਕੀਤੀਆਂ ਹੋਈਆਂ ਵਿਧਾਇਕੀਆਂ ਮੀਡੀਆ ਚਰਚਾ ਦਾ ਵਿਸ਼ਾ ਰਿਹਾ। ਇਸ ਤੋਂ ਵੀ ਜਿਹੜੀ ਹੋਰ ਦੁੱਖਦਾਈ ਗੱਲ ਰਹੀ ਆ, ਉਹ ਰਹੀ ਹੈ ਇਸ ਵਾਰ ਮਹਿੰਗਾਈ ਦੀ, ਔਰ ਜਿਹੜੀਆਂ ਨਿੱਤ ਵਰਤੋਂ ਦੀਆਂ ਚੀਜ਼ਾਂ ਸੀਗੀਆਂ ਉਹ ਬਹੁਤ ਹੀ ਕਚੁੰਮਰ ਕੱਢੀ ਰੱਖਿਆ ਮਜ਼ਦੂਰ ਵਰਗ ਦਾ, ਖਾਸ ਤੌਰ ਤੇ ਛੋਟੇ ਦੁਕਾਨਦਾਰਾਂ ਦਾ। ਇਸ ਇਸ ਵਰ੍ਹੇ ਦੇ ਵਿੱਚ ਆਲੂ ਪਿਆਜ਼ ਨੇ ਬਹੁਤ ਰਵਾਇਆ, ਸਬਜ਼ੀਆਂ ਨੇ, ਸਿਲੰਡਰ ਕੀ ਹਰ ਚੀਜ਼ ਜਿਹੜਾ ਹੈ ਮਜ਼ਦੂਰੀ ਮਿਲ ਨਹੀਂ ਰਹੀ। ਤੇ ਉਧਰਲੇ ਪਾਸੇ ਇੱਕ ਹੋਰ ਜਿਹੜਾ ਵੱਡੀ ਪੰਜਾਬ ਦੇ ਨੌਜਵਾਨਾਂ ਵਾਲੀ ਇੱਕ ਤਰਾਸਦੀ ਵਾਲੀ ਗੱਲ ਬਣੀ, ਉਹ ਸੀ ਜਿਹੜਾ ਕੈਨੇਡਾ ਨੇ ਜਿਹੜੇ ਹੈ ਆਈਲੈਟਸ ਦੇ ਕੇਂਦਰ ਬੰਦ ਕਰਾ ਦਿੱਤੇ ਤੇ ਸਾਡੇ ਵਿਦਿਆਰਥੀਆਂ ਦੀ ਜਿਹੜੀ ਵੀਜ਼ਾ ਲੱਗਣ ਦਾ ਜਿਹੜਾ ਵਿਧੀ ਸੀ ਉਹ ਬਦਲ ਦਿੱਤੀ। ਇਸ ਕਰਕੇ ਕੁਝ ਗੱਲਾਂ ਚੰਗੀਆਂ ਹੋਈਆਂ ਕਿ ਪੰਜਾਬ ਦੇ ਬਹੁਤ ਸਾਰੇ ਨੌਜਵਾਨ ਜਿਹੜੇ ਬਾਹਰ ਜਾ ਰਹੇ ਸੀ ਧੜਾ ਧੜ, ਉਹ ਪੰਜਾਬ ਦੇ ਵਿੱਚ ਰੁਕਣ ਲੱਗ ਗਏ। ਪੰਜਾਬ ਦੀਆਂ ਜਿਹੜੀਆਂ ਇਸ ਵਾਰ ਦਾਖਲੇ ਕਾਫੀ ਵਧੀਆ ਹੋਏ ਆ ਕਾਲਜਾਂ 'ਚ, ਅੱਗੇ ਤੋਂ ਵੀ ਦਾਖਲੇ ਹੋਣ ਦੀ ਉਮੀਦ ਹੈ। ਪੰਜਾਬ ਦੀਆਂ ਸਿੱਖਿਆ ਸੰਸਥਾਵਾਂ 'ਚ ਮੁੜ ਖੁੱਲਣ ਲੱਗ ਗਈਆਂ ਨੇ। ਇਹ ਕੁਝ ਪੰਜਾਬ ਦੇ ਨੌਜਵਾਨਾਂ ਦੀ ਸੁਚੇਤਤਾ ਦੇ ਨਾਲ ਜਿਹੜਾ ਕੁਝ ਚੰਗਾ ਹੋਇਆਗਾ। ਸੋ ਜਿੱਥੇ ਮਹਿੰਗਾਈ ਨੇ ਬਹੁਤ ਜ਼ਿਆਦਾ ਲੋਕਾਂ ਦਾ ਲੱਕ ਤੋੜਿਆ, ਉੱਥੇ ਮਜ਼ਦੂਰਾਂ ਦੀ ਮਜ਼ਦੂਰੀ 'ਚ ਓਨਾ ਵਾਧਾ ਨਹੀਂ ਹੋਇਆ ਜਿੰਨਾ ਹੋਣਾ ਚਾਹੀਦਾ ਸੀ। ਪ੍ਰਵਾਸੀ ਮਜ਼ਦੂਰਾਂ ਦਾ ਬੜਾ ਵੱਡਾ ਮੁੱਦਾ, ਜਦ ਆਪਾਂ ਪਹਿਲੇ ਕਹਿ ਕੇ ਹਟੇ ਹਾਂ।
ਇਹ ਵੱਡਾ ਮੁੱਦਾ ਬਣਿਆ ਹੋਇਆ ਸੀ। ਪ੍ਰਵਾਸੀ ਮਜ਼ਦੂਰਾਂ ਨੇ ਪੰਜਾਬ ਦੇ ਮਜ਼ਦੂਰਾਂ ਦੀ ਜਿਹੜੀ ਹੈ ਜਾਨ 'ਚ ਜਾਨ ਲਿਆਂਦੀ ਪਈ ਆ, ਕਿਉਂਕਿ ਉਹ ਸਸਤੀ ਮਜ਼ਦੂਰੀ ਕਰਦੇ ਆ, ਮਾੜੇ ਹਾਲਾਤਾਂ 'ਚ ਕੰਮ ਕਰ ਲੈਂਦੇ ਆ, ਹਨਾ। ਤਾਂ ਉਹ ਸਾਡੇ ਪੰਜਾਬ ਦੇ ਮਜ਼ਦੂਰਾਂ ਲਈ ਕਿਤੇ ਨਾ ਕਿਤੇ ਵੱਡੇ ਹਾਨੀਕਾਰਕ ਬਣੇ ਹੋਏ ਨੇ। ਔਰ ਪੰਜਾਬ ਉਹ ਉੱਪਰਲੋਂ ਉੱਪਰੋਂ ਪੰਜਾਬੀ ਦੇ ਜਿਹੜੇ ਪ੍ਰਵਾਸੀ ਮਜ਼ਦੂਰ ਆ, ਉਹ ਵਧੀਕਿਆਂ ਤੇ ਵੀ ਉਤਰੇ ਹੋਏ ਆ। ਰਾਜਨੀਤੀ ਦੇ ਵਿੱਚ ਵੀ ਉਹਨਾਂ ਨੇ ਬੜਾ ਵੱਡਾ ਜਿਹੜਾ ਰੋਲ ਪਲੇ ਕਰ ਰਹੇ ਆ। ਇਸ ਕਰਕੇ ਉਹ ਵੀ ਇੱਕ ਵੱਡਾ ਚਿੰਤਾ ਵਾਲੀ ਗੱਲ ਬਣੀ ਹੋਈ ਆ ਪੰਜਾਬੀਆਂ ਲਈ। ਤਾਂ ਇਹ ਦੋਸਤੋ, ਅਸੀਂ ਅਗਲੇ ਵਰੇ ਬਾਰੇ ਉਮੀਦ ਕਰਦੇ ਹਾਂ ਕਿ ਆਉਣ ਵਾਲਾ ਸਾਲ ਆ ਜਿਹੜਾ ਉਹ ਖੁਸ਼ੀਆਂ ਖੇੜਿਆਂ ਭਰਿਆ ਰਹੇ। ਸੰਨ ਦੋ ਹਜ਼ਾਰ ਚੌਵੀ ਜਿੱਥੇ ਅਸੀਂ ਸਾਢੇ ਬਾਰਾਂ ਪਰਸੈਂਟ ਦੇ ਉੱਤੇ ਪੰਜਾਬ ਦੇ ਐਸਸੀ ਵਰਗ ਦੇ ਲਈ ਗੱਲ ਕਰੀਏ ਤਾਂ ਅਸੀਂ ਸਾਡੇ ਚੈਨਲ ਨੇ ਬੜੀ ਵੱਡੀ ਕਵਰਿੰਗ ਕੀਤੀ। ਅੱਠ ਫਰਵਰੀ ਦੋ ਹਜ਼ਾਰ ਚੌਵੀ ਨੂੰ ਜਿਹੜਾ ਮਾਨਯੋਗ ਸੁਪਰੀਮ ਕੋਰਟ ਨੇ ਪੰਜਾਬ ਦੇ ਅਨੁਸੂਚਿਤ ਜਾਤੀਆਂ ਦੇ ਵਰਗ ਦੇ ਵਿੱਚ ਜਿਹੜਾ ਫੈਸਲਾ ਦਿੱਤਾ ਸੀਗਾ, ਉਹ ਬੜਾ ਸ਼ਲਾਘਾਯੋਗ ਫੈਸਲਾ ਹੋਇਆ, ਜਿਸ ਦਾ ਵੱਡੇ ਪੱਧਰ ਤੇ ਭਾਰਤ ਵਾਸੀਆਂ ਨੇ ਸਮਰਥਨ ਕੀਤਾ। ਔਰ ਉਸ ਤੋਂ ਬਾਅਦ ਜਿਹੜੀ ਗੱਲ ਹੁਣ ਆਉਣ ਵਾਲੀ ਹੈ, ਉਹਦੇ ਵਿੱਚ ਅੱਛੀ ਗੱਲ ਇਹ ਇਹ ਰਹੀ ਕਿ ਬਹੁਤ ਜਿਹੜਾ ਗਰੀਬ ਥੱਲੇ ਤਬਕਾ ਸੀ ਉਹ ਉੱਪਰ ਲਿਆਂਦਾ। ਮਾਨਯੋਗ ਸੁਪਰੀਮ ਕੋਰਟ ਨੇ ਬੜੇ ਵਧੀਆ ਫੈਸਲੇ ਲਿਆਂਦੇ ਤੇ ਲਾਸਟ ਦੇ ਉੱਤੇ ਜਿਹੜਾ ਹੈ ਉਹਦੇ ਨਾਲ ਜਿਹੜਾ ਮਾਇਆਵਤੀ ਦਾ ਜਿਹੜਾ ਗ੍ਰਾਫ ਆ ਉਹ ਕਾਫੀ ਥੱਲੇ ਚਲਾ ਗਿਆ। ਇਸ ਫੈਸਲੇ ਨੇ ਮਾਇਆਵਤੀ ਇੱਕ ਪਾਸੇ ਦੀ ਹੋ ਕੇ ਖੜ ਗਈ ਤੇ ਮਾਇਆਵਤੀ ਨੂੰ ਵੈਸੇ ਵੀ ਕੇਂਦਰ ਚੋਂ ਬਾਹਰ ਹੋ ਗਈ, ਰਾਜ ਯੂਪੀ ਬਿਹਾਰ ਤੋਂ ਸਾਰੇ ਰਾਜਾਂ ਚੋਂ ਵੀ ਮਾਇਆਵਤੀ ਦਾ ਜਿਹੜਾ ਹੈਗਾ ਰਵੱਈਆ ਬੀਬੀ ਦਾ ਉਹ ਚੰਗਾ ਨਹੀਂ ਰਿਹਾ। ਔਰ ਇਹ ਬਹੁਜਨ ਸਮਾਜ ਲਈ, ਅੰਬੇਦਕਰੀ ਮਿਸ਼ਨ ਦੇ ਲਈ ਇੱਕ ਬੜੇ ਵੱਡੇ ਘਾਟੇ ਵਾਲੀ ਗੱਲ ਹੈ, ਜਿਹੜਾ ਨਹੀਂ ਹੋਣਾ ਚਾਹੀਦਾ ਸੀ। ਭੈਣ ਮਾਇਆਵਤੀ ਜੀ ਉਹ ਪਰਿਵਾਰ ਦੇ ਮੋਹ ਦੇ ਵਿੱਚ ਪੈ ਕੇ ਇੱਕ ਪਾਸੇ ਹੋ ਕੇ ਖੜ ਗਏ ਨੇ, ਪਰ ਸਮੁੱਚੇ ਭਾਰਤੀ ਜਿਹੜੀ ਗਰੀਬ ਜਨਤਾ ਦੀ ਉਹ ਗੱਲ ਸੁਣਨੋਂ ਹੁਣ ਇਨਕਾਰੀ ਹੋਏ ਖੜੇ ਨੇ। ਇਹ ਸਾਡੇ ਲਈ ਦੁਖਦਾਈ ਖਬਰ ਸੀ। ਔਰ ਅੱਗੇ ਤੋਂ ਉਮੀਦ ਕਰਦੇ ਹਾਂ ਕਿ ਜਿਹੜੇ ਵੀ ਅੰਬੇਦਕਰੀ ਮਿਸ਼ਨ ਨਾਲ ਜੁੜੇ ਹੋਏ ਲੋਕ ਨੇ ਉਹ ਸਮੁੱਚੇ ਭਾਰਤੀ ਦਲਿਤਾਂ ਦੇ ਲਈ ਕੰਮ ਕਰਦੇ ਰਹਿਣਗੇ। ਉਹਨਾਂ ਦੇ ਸਮੁੱਚੀ ਮੂਲ ਨਿਵਾਸੀਆਂ ਦੇ ਉਥਾਨ ਦੇ ਲਈ ਹਰ ਪੱਖ ਤੋਂ ਉਹਨਾਂ ਲਈ ਆਪਾਂ ਕੰਮ ਕਰਾਂਗੇ। ਔਰ ਅਸੀਂ ਆਪ, ਆਪ ਸਭ ਨਾਲ ਵਾਅਦਾ ਕਰਦੇ ਹਾਂ ਕਿ ਸੰਨ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜੀਆਂ ਚੌਵੀ ਚ ਕਸਰਾਂ ਰਹਿ ਗਈਆਂ ਉਹ ਪੱਚੀ ਤੇ ਛੱਬੀ ਚ ਕੱਢ ਦਿਆਂਗੇ। ਅਸੀਂ ਦੋ ਹਜ਼ਾਰ ਪੱਚੀ ਤੋਂ ਇੱਕ ਜਨਵਰੀ ਦੋ ਹਜ਼ਾਰ ਪੱਚੀ ਤੋਂ ਲਗਾਤਾਰ ਸਾਡੇ ਜਿਹੜਾ ਦੇਸ਼ ਦੇ ਜਿਹੜੇ ਗਰੀਬ ਲੋਕ ਆ ਉਹਨਾਂ ਲਈ ਕੰਮ ਕਰਨਾ। ਉੱਚ ਵਰਗ ਵੀ ਸਾਡਾ ਹੀ ਆ, ਉਹਦੇ ਨਾਲ ਕੋਈ ਨਫ਼ਰਤ ਨਹੀਂ ਹੈ, ਪਰ ਇੱਕ ਪਾਸੇ ਦੌਲਤ ਦੇ ਅੰਬਾਰ ਲੱਗੀ ਜਾਂਦੇ ਆ, ਦੂਜੇ ਪਾਸੇ ਅੱਤ ਦੀ ਗਰੀਬੀ ਹੈ। ਇਹਦਾ ਆਪਾਂ ਲੇਖਾ ਜੋਖਾ ਕਰਦੇ ਰਹਾਂਗੇ। ਔਰ ਸਾਡੇ ਨੌਜਵਾਨਾਂ ਨੂੰ ਮੈਂ ਗੁਜ਼ਾਰਿਸ਼ ਕਰੂੰਗਾ, ਜਿਹੜਾ ਮਜ਼ਦੂਰ ਵਰਗ ਹੈ ਉਹ ਕਿਸੇ ਵੀ ਕਾਸਟ ਦਾ ਹੋ ਸਕਦਾ, ਉਹ ਤਾਂ ਪਿੱਛੇ ਹੈ ਕਿਉਂਕਿ ਅਸੀਂ ਵਪਾਰ ਤੋਂ ਬਿਲਕੁਲ ਇਨਕਾਰੀ ਹਾਂ।
ਸਾਡਾ ਮੂੰਹ ਸਰਕਾਰੀ ਨੌਕਰੀਆਂ ਵੱਲ ਹੈ ਔਰ ਐਸ਼ੋ ਆਰਾਮ ਦੀਆਂ ਨੌਕਰੀਆਂ ਵੱਲ। ਇੱਕ ਤਾਂ ਅਸੀਂ ਹਸਤਕਲਾ ਤੋਂ ਦੂਰ ਮੁੜਦੇ ਜਾ ਰਹੇ ਹਾਂ, ਦੂਜਾ ਸਾਨੂੰ ਜਿਹੜਾ ਹੈ ਅਸੀਂ ਬਣੀਆਂ ਬਣਾਈਆਂ ਚੀਜ਼ਾਂ ਦੇ ਉੱਤੇ, ਰੈਡੀਮੇਡ ਚੀਜ਼ਾਂ ਦੇ ਉੱਤੇ, ਜਿਹੜੀਆਂ ਸਾਨੂੰ ਵਿਦੇਸ਼ੀ ਕੰਪਨੀਆਂ ਦੀਆਂ ਚੀਜ਼ਾਂ ਨੇ, ਵੱਡੀਆਂ ਵੱਡੀਆਂ ਮਲਟੀਨੈਸ਼ਨਲ ਕੰਪਨੀਆਂ ਜਿਨ੍ਹਾਂ ਨੂੰ ਅਸੀਂ ਬ੍ਰਾਂਡਡ ਕੰਪਨੀਆਂ ਕਹਿੰਦੇ ਆ, ਉਹਨਾਂ ਦਾ ਮਾਲ ਖਰੀਦਣ ਦੇ ਲਈ ਹਰ ਇੱਕ ਦੀ ਅੱਖ ਹੈ। ਆਮ ਛੋਟੀਆਂ ਕੰਪਨੀਆਂ ਨੇ ਜਿਹੜੀਆਂ ਆਮ ਜਿਹੜੀਆਂ ਲੋਕਲ ਕੰਪਨੀਆਂ ਨੇ, ਉਹਨਾਂ ਤੋਂ ਅਸੀਂ ਮਾਲ ਨਹੀਂ ਖਰੀਦ ਰਹੇ ਔਰ ਇਸ ਦਾ ਵੱਡੇ ਪੱਧਰ ਤੇ ਸਾਨੂੰ ਘਾਟਾ ਪੈ ਰਿਹਾ ਹੈਗਾ ਔਰ ਸਾਡਾ ਸਰਮਾਇਆ ਇੱਕ ਥਾਂ ਇਕੱਠਾ ਹੁੰਦਾ ਜਾ ਰਿਹਾ। ਇਹ ਸਾਡੇ ਲਈ ਮਾੜੀ ਗੱਲ ਹੈ। ਮੈਂ ਕਹੂੰਗਾ ਵੀ ਜਿਹੜਾ ਭਾਰਤ ਦਾ ਸਮੁੱਚਾ ਐਸਸੀ ਬੀਸੀ ਵਰਗ ਆ, ਇਹਨੂੰ ਤਾਂ ਆਪਣਾ ਬਾਜ਼ਾਰ ਖੜਾ ਕਰਨਾ ਚਾਹੀਦਾ ਹੈ ਔਰ ਐਸਸੀ ਵਰਗ ਤਾਂ ਪੰਜਾਬ ਦੇ ਵਿੱਚ ਤਾਂ ਕਮ ਸੇ ਕਮ ਮੈਂ ਕਹੂੰਗਾ ਵੀ ਅਸੀਂ ਇਹ ਸੰਕਲਪ ਲਈਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਚੌਂਤੀ ਪਰਸੈਂਟ ਆਬਾਦੀ ਹੈ ਇੱਥੋਂ ਦੇ ਐਸਸੀ ਵਰਗ ਦੀ, ਉਹਨਾਂ ਨੂੰ ਇਹ ਵਾਅਦਾ ਕਰਨਾ ਚਾਹੀਦਾ ਕਿ ਅਸੀਂ ਚੌਂਤੀ ਦੀ ਥਾਂ ਤੇ ਪੈਂਤੀ ਪਰਸੈਂਟ ਬਾਜ਼ਾਰ ਦੇ ਉੱਤੇ ਸਾਡਾ ਕਬਜ਼ਾ ਹੋਣਾ ਚਾਹੀਦਾ, ਪਰ ਹਰ ਤਰ੍ਹਾਂ ਦੇ ਪ੍ਰੋਡਕਟਾਂ ਦੇ ਉੱਤੇ ਸਾਡਾ ਕਬਜ਼ਾ ਹੋਣਾ ਚਾਹੀਦਾ, ਸਾਡੀ ਆਪਣੀ ਮਾਰਕੀਟ ਬਿਲਡ ਕਰਨੀ ਚਾਹੀਦੀ ਹੈ। ਵੈਸੇ ਉਮੀਦ ਨਾਲ ਮੈਂ ਆਪ ਸਭ ਨੂੰ ਨਵੇਂ ਸਾਲ ਨੂੰ ਜਿਹੜੀਆਂ ਹੈ ਜੀ ਆਇਆਂ ਨੂੰ ਕਹਿੰਦਾ ਤੇ ਨੌਜਵਾਨਾਂ ਨੂੰ, ਸਾਡੇ ਦੇਸ਼ ਵਾਸੀਆਂ ਨੂੰ ਇਹ ਵੀ ਕਹੂੰਗਾ ਕਿ ਜੇਕਰ ਤੁਸੀਂ ਅਮੀਰੀ ਤੇ ਗਰੀਬੀ ਦਾ ਪਾੜਾ ਘਟਾਉਣਾ ਤਾਂ ਜਿਹੜੇ ਛੋਟੇ ਦੁਕਾਨਦਾਰ ਆ ਉਹਨਾਂ ਤੋਂ ਸਮਾਨ ਖਰੀਦਣਾ ਸ਼ੁਰੂ ਕਰੋ ਔਰ ਲੋਕਲ ਜ਼ਿਆਦਾ ਕੰਮ ਲਓ। ਪੰਜਾਬੀਆਂ ਨੂੰ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਪੰਜਾਬ ਦੇ ਮਜ਼ਦੂਰਾਂ ਤੋਂ ਕੰਮ ਲਓ, ਕਿਉਂਕਿ ਜੇ ਪੰਜਾਬ ਦੇ ਮਜ਼ਦੂਰ ਖੁਸ਼ਹਾਲ ਹੋਣਗੇ ਤਾਂ ਸਾਡੇ ਇਹ ਲੋਕ ਸਿੱਖ ਧਰਮ ਵੱਲ ਵਧਣਗੇ। ਸਾਡੇ ਬੜੀਆਂ ਸਮੱਸਿਆਵਾਂ ਪੈਦਾ ਹੋ ਰਹੀਆਂ ਪ੍ਰਵਾਸੀ ਮਜ਼ਦੂਰਾਂ ਦੇ ਆਉਣ ਨਾਲ। ਸੋ ਮੈਂ ਇਸੇ ਉਮੀਦ ਨਾਲ ਆਪਣੀ ਹੁਣ ਗੱਲ ਨੂੰ ਵਿਰਾਮ ਦਿੰਦੇ ਹਾਂ ਔਰ ਨਵੇਂ ਸਾਲ ਨੂੰ ਮੁਬਾਰਕ ਕਹਿੰਦੇ ਹਾਂ, ਪੰਜਾਬ ਦੋ ਹਜ਼ਾਰ ਚੌਵੀ ਨੂੰ ਅਲਵਿਦਾ। ਤੇ ਉਮੀਦ ਕਰਦੇ ਹਾਂ ਕਿ ਅਸੀਂ ਨਵੇਂ ਸਾਲ ਨੂੰ ਦੇ ਵਿੱਚ ਨਵੇਂ ਸੰਕਲਪ ਲੈ ਕੇ ਜ਼ਿੰਦਗੀ ਦੀਆਂ ਨਵੀਆਂ ਉਡਾਰੀਆਂ, ਨਵੀਆਂ ਉਚਾਈਆਂ ਨੂੰ ਛੂਹੀਏ, ਹਰ ਇੱਕ ਘਰ ਖੁਸ਼ੀਆਂ ਖੇੜਿਆਂ ਨਾਲ ਭਰਪੂਰ ਹੋਵੇ। ਸੋ ਦੋ ਹਜ਼ਾਰ ਚੌਵੀ ਅਲਵਿਦਾ ਤੇ ਜੀ ਆਇਆਂ ਨੂੰ ਦੋ ਹਜ਼ਾਰ ਪੱਚੀ। ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਐਡਵਾਂਸ ਦੇ ਵਿੱਚ। ਥੋੜੇ ਟਾਈਮ ਨੂੰ ਨਵਾਂ।